ਤੀਰਥ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਕਉ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਕਹੁ ਨਾਨਕ ਤਿਸ ਭਇਓ ਪ੍ਰਾਪਤ, ਬੜ ਭਾਗੀ ਸਾਧ ਸੰਗ ਪ੍ਰਾਪਤ। ਤਿਨ ਭੇਟਤ ਦੁਰਮਤਿ ਦੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕਹੁ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤੇ। ਸੰਸਾਰ ਦੀ ਦ੍ਰਿਸ਼ਟੀ ਵਿੱਚ ਕਿਸੇ ਨੂੰ ਧਨ ਮਿਲ ਜਾਵੇ, ਕੋਈ ਪਦ ਪਦਵੀ ਮਿਲ ਜਾਵੇ, ਚੰਗੀ ਸਿਹਤ ਮਿਲ ਜਾਵੇ, ਸੰਸਾਰ ਇਹ ਸਮਝਦਾ ਹੈ ਕਿ ਇਹਦੇ ਭਾਗ ਵੱਡੇ ਨੇ, ਕਰਮਾਂ ਵਾਲੇ ਵੱਡੇ ਭਾਗ। ਵਾਹਿਗੁਰੂ ਨਾ ਕਰੇ ਕੋਈ ਹਾਦਸਾ, ਟ੍ਰੈਜਡੀ ਬੀਤ ਜਾਵੇ, ਘਾਟਾ ਪੈ ਜਾਵੇ, ਬਿਮਾਰੀ ਆ ਜਾਵੇ, ਤੇ ਸੰਸਾਰ ਕਹਿ ਦਿੰਦਾ ਇਹਦੇ ਭਾਗ ਮਾੜੇ ਨੇ। ਕੁਝ ਪ੍ਰਾਪਤੀ ਤੇ ਸੰਸਾਰ ਦੀ ਵਿਚਾਰ ਕਹਿੰਦੀ ਹੈ ਭਾਗ ਚੰਗੇ ਨੇ, ਕੁਝ ਖੁੱਸਣ ਤੋਂ, ਜਾਣ ਤੋਂ ਸੰਸਾਰ ਕਹਿੰਦਾ ਭਾਗ ਮਾੜੇ ਨੇ। ਪਰ ਹੁਣ ਬੈਠੇ ਹਾਂ ਆਪਾਂ ਨਿਰੰਕਾਰ ਦੇ ਦਰ ਤੇ, ਤੇ ਹੁਣ ਨਿਰੰਕਾਰ ਤੋਂ ਹੀ ਪੁੱਛੋ ਵੀ ਕਿਹਦੇ ਭਾਗ ਚੰਗੇ ਨੇ, ਕਿਹਦੇ ਮਾੜੇ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਚਨ ਕਰਦੇ ਨੇ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਸਭ ਤੋਂ ਵੱਡੇ। ਜਿਵੇਂ ਤੁਸੀਂ ਅੰਗਰੇਜ਼ੀ ਵਿੱਚ ਗੁੱਡ ਵੀ ਕਹਿੰਦੇ ਹੋ, ਬੈਟਰ ਵੀ ਕਹਿੰਦੇ ਹੋ, ਤੇ ਫਿਰ ਆਖਰ ਵਿੱਚ ਬੈਸਟ, ਉਹ ਤੋਂ ਗਾਹਾਂ ਤਾਂ ਕੁਝ ਕਹਿਣ ਨੂੰ ਨਹੀਂ ਨਾ। ਫਿਰ ਸਭ ਤੋਂ ਵੱਡੇ, ਜਿਹਤੋਂ ਗਾਹਾਂ ਵੱਡੇ ਭਾਗ ਕਿਸੇ ਦੇ ਹੋਣੇ ਨਾ, ਉਹ ਗੁਰਸਿੱਖਾਂ ਕੇ। ਪਰ ਕਿਹੜੇ ਗੁਰਸਿੱਖਾਂ ਦੇ? ਨਾਲ ਨਿਸ਼ਾਨੀ ਦੱਸੀ ਹੈ, ਉਹਨਾਂ ਦੇ ਨਹੀਂ ਜਿਨ੍ਹਾਂ ਨੂੰ MLA ਦਾ ਟਿਕਟ ਮਿਲ ਜਾਵੇ। ਅੱਜ ਕੇ ਆਖੋ ਸਤਿਨਾਮ। ਜਿਹੜੇ MP ਬਣ ਜਾਣ, ਪ੍ਰਧਾਨ ਬਣ ਜਾਣ, ਜਿਨ੍ਹਾਂ ਦੀ ਲੈਟਰੀ ਨਿਕਲ ਆਵੇ ਨਾ, ਉਹਨਾਂ ਦੇ ਵੱਡੇ ਭਾਗ ਨੇ ਜੋ ਗੁਰ ਚਰਨੀ ਸਿੱਖ ਪੜਤੇ ਆ, ਜਿਹੜੇ ਗੁਰੂ ਦੇ ਚਰਨਾਂ ਵਿੱਚ ਆ ਜਾਣ, ਗੁਰੂ ਦੇ ਚਰਨਾਂ ਵਿੱਚ ਆ ਕੇ ਬੈਠ ਜਾਣ। ਤੇ ਫਿਰ ਸਤਿਗੁਰ ਬਚਨ ਕਰਦੇ ਨੇ, ਹਉ ਬਲ ਸਦ ਬਲਿਹਾਰੀ ਤਿਨਾ ਜਿਸ ਸੁਣਤੇ ਹਰ ਕਥਾ। ਮੈਂ ਉਹਨਾਂ ਤੋਂ ਸਦਾ ਹੀ ਕੁਰਬਾਨ ਜਾਣਾ ਸਤਿਗੁਰ, ਜੋ ਤੇਰੀ ਗੱਲ ਸੁਣਦੇ ਨੇ।